ਅਰਦਾਸ ਕਰੂ ਸਾਹਿਬ ਜੀ ਤਨਸ੍ਰੀ ਮਹਾਂ ਹਉ ਹੰਕਾਰੰ ਤੂੰ ਦੇ ਧਾਰੇ ਤੁਮ ਦਤਿ ਧਾੁਰ ਪ੍ਰਤ ਪਰਤ ਨਾਇਕ ਖਸਮ ਹਮਾਨੇ ਨੇ ਜਿਹੜਾ ਇੱਕ ਕਲਦੁਨ ਕਹੀਏ ਬੇਸੁਮਾਰ ਬੰਤ ਸਵਾਵੀ ਤੇਰਵੰਤਨਾ ਕਰਹੀ ਲਹੀ ਹੈ ਰਹਾ ਓਟ ਪ੍ਰਾਜ ਹਮਾਰੇ ਯਾਰ ਅਲਪਤ ਥੋੜੀ ਤੁਮਿਆ ਪਰ ਬਿਰਦ ਰਖਾਓ ਤੁਮਰੀ ਸਰਣ ਤੁਮਾਰੀ ਆਸਾ ਤੁਬਹੀ ਸਜਣ ਸੋਏ ਸਰਣ ਤੁਹਾਰੀ ਆਸ ਤਵੀ ਸੜਨ ਸਵੇਰੇ ਰਾਤੋਂ ਨੱਖਰ ਹਾਰ ਦਿਆਲਾ ਨਨਕ ਕਰਕੇ ਗੋਲੇ ਵਾਜਿ ਜੀ ਦਾ ਖਾਲਸਾ ਵਾਜਿ ਜੀ ਕੀ ਫਤਿਹ